ਬਾਜਾਂ ਵਾਲੇ ਦੇ। ਰਾਤੀ ਸ਼ਾਹ ਸਵਾਰ ਅਸਵਾਰ ਹੋ ਚੱਲੇ ਸਫੈਦ ਬਾਜਾਂ ਵਾਲੇ ਦੇ।
ਉਹ ਤੇਜ਼ ਘੋੜੇ ਚੀਰ ਗਏ ਪਹਾੜੀ ਨਾਲਿਆਂ ਨੂੰ, ਕਿਤੇ ਜਾਂ ਪੈਰ ਨਾ ਮਲੇ। ਅਜੀਤ ਤੇ ਜੁਝਾਰ ਖਿੱਚਣ ਕੰਡਿਆਲਿਆਂ ਨੂੰ, ਜਾਂ ਦਸ਼ਮੇਸ਼ ਸੇ ਰਲੇ। ਅਜੀਤ ਤੇ ਜੁਝਾਰ ਖਿੱਚਣ ਕੰਡਿਆਲਿਆਂ ਨੂੰ, ਜਾਂ ਦਸ਼ਮੇਸ਼ ਸੇ ਰਲੇ।
ਪੱਗ ਟੰਡੀ ਤੰਗ ਸੀ ਕਤਾਰ ਹੋ ਚੱਲੇ ਗੱਭਰੂ ਉਦਾਲੇ ਦੇ। ਰਾਤੀ ਸ਼ਾਹ ਸਵਾਰ ਅਸਵਾਰ ਹੋ ਚੱਲੇ ਸਫੈਦ ਬਾਜਾਂ ਵਾਲੇ ਦੇ। ਰਾਤੀ ਸ਼ਾਹ ਸਵਾਰ ਅਸਵਾਰ ਹੋ ਚੱਲੇ ਸਫੈਦ ਬਾਜਾਂ ਵਾਲੇ ਦੇ।
ਉਹ ਜਾ ਕੇ ਅਠਾਰਾਂ ਕੋਸ ਤੇ ਪਠਾਣਾ ਛੂਲੇ ਜਾ ਰਾਹ ਵਿਚਾਲੇ ਟੱਕਰੇ। ਸਿੰਘਾਂ ਸੂਰਮਿਆਂ ਨੇ ਕਿਰਪਾਨਾਂ ਧੂਲੇ ਜਾ ਬਣਾ ਤੇ ਦੋ ਦੋ ਡੱਕਰੇ। ਸਿੰਘਾਂ ਸੂਰਮਿਆਂ ਨੇ ਕਿਰਪਾਨਾਂ ਧੂਲੇ ਜਾ ਬਣਾ ਤੇ ਦੋ ਦੋ ਡੱਕਰੇ।
ਪਿੰਡੋਂ ਲਹੂ ਵਗਦਾ ਲਾਚਾਰ ਹੋ ਚੱਲੇ ਜੀ ਵਾਂਗ ਪਰ ਨਾਲੇ ਦੇ। ਰਾਤੀ ਸ਼ਾਹ ਸਵਾਰ ਅਸਵਾਰ ਹੋ ਚੱਲੇ ਸਫੈਦ ਬਾਜਾਂ ਵਾਲੇ ਦੇ। ਰਾਤੀ ਸ਼ਾਹ ਸਵਾਰ ਅਸਵਾਰ ਹੋ ਚੱਲੇ ਸਫੈਦ ਬਾਜਾਂ ਵਾਲੇ ਦੇ।
ਉਹ ਮੇਲ ਗਏ ਪਠਾਨ ਦੋਹਾਂ ਵੱਡਿਆਂ ਕੌਰਾਂ ਨੂੰ ਦਲੇਰ ਸ਼ਹਿਨਸ਼ਾਹਾਂ ਦੇ। ਮਿਲ ਗਏ ਪਠਾਨ ਦੋਹਾਂ ਵੱਡਿਆਂ ਕੌਰਾਂ ਨੂੰ ਦਲੇਰ ਸ਼ਹਿਨਸ਼ਾਹਾਂ ਦੇ। ਮਾਰ ਕੇ ਮੈਦਾਨ 'ਚ ਲਗਾਤਾ ਸ਼ੌਰਾਂ ਨੂੰ ਜੀ ਵਿਚਾਲੇ ਰਾਹਾਂ ਦੇ। ਮਾਰ ਕੇ ਮੈਦਾਨ 'ਚ ਲਗਾਤਾ ਸ਼ੌਰਾਂ ਨੂੰ ਜੀ ਵਿਚਾਲੇ ਰਾਹਾਂ ਦੇ।
ਬਾਬੂ ਦਰਿਆ ਚ ਵੜ ਪਾਰ ਹੋ ਚੱਲੇ ਜਾਂ ਸਰਸਾ ਉਛਾਲੇ ਦੇ। ਰਾਤੀ ਸ਼ਾਹ ਸਵਾਰ ਅਸਵਾਰ ਹੋ ਚੱਲੇ ਸਫੈਦ ਬਾਜਾਂ ਵਾਲੇ ਦੇ। ਰਾਤੀ ਸ਼ਾਹ ਸਵਾਰ ਅਸਵਾਰ ਹੋ ਚੱਲੇ ਸਫੈਦ ਬਾਜਾਂ ਵਾਲੇ।
ਵਾਲੇ ਦੇ।